ਵੀਰੋ ਵੀਰੋ ਤੇ ਕਾਫਲੇ ਨਾਲ ਚੱਲ ਰਹੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਕਿਹਾ ਜਾਂਦਾ ਕਿ ਮਨੁੱਖ ਨੂੰ ਜਦੋਂ ਇਸ ਧਰਤੀ ਤੇ ਆਉਂਦਾ ਹੈ, ਉਹਨੂੰ ਜੀਵਨ ਦਾ ਅਧਿਕਾਰ ਤਾਂ ਕੁਦਰਤ ਦੇ ਕੇ ਤੋਰਦੀ ਹੈ, ਪਰ ਜ਼ਿੰਦਗੀ ਜਿਉਣ ਦੇ ਲਈ ਕਈ ਚੀਜ਼ਾਂ ਦੀ ਲੋੜ ਪੈਂਦੀ ਹੈ। ਤੰਦਰੁਸਤ ਜ਼ਿੰਦਗੀ ਜਿਉਣ ਦੇ ਲਈ ਕਈ ਚੀਜ਼ਾਂ ਦੀ ਲੋੜ ਪੈਂਦੀ ਹੈ। ਜਿਵੇਂ ਗੁਰੂ ਸਾਹਿਬ ਵੀ ਕਹਿੰਦੇ ਨੇ ਕਿ ਪਾਣੀ ਬਹੁਤ ਮਹੱਤਵਪੂਰਨ ਚੀਜ਼ ਹੈ। ਪਹਿਲਾ ਪਾਣੀ ਜਿਉ ਹੈ, ਜਿਤ ਜਿਤ ਹਰਿਆ ਸਭ ਕੋਏ। ਪਾਣੀ ਤੋਂ ਬਿਨਾਂ ਜ਼ਿੰਦਗੀ ਹੈ ਨਹੀਂ। ਪਰ ਸਾਡੇ ਪਾਣੀ ਦੀ ਹਾਲਤ ਇਹੋ ਜਿਹੀ ਕਰਤੀ ਹੈ ਕਿ ਸਧਾਰਨ ਬੰਦੇ ਹੁਣ ਸ਼ੁੱਧ ਪੀਣ ਪਾਣੀ ਪੀਣ ਨੂੰ ਵੀ ਤਰਸਣ ਲੱਗ ਗਏ ਨੇ ਪੰਜਾਬ ਦੇ ਲੋਕ। ਅੰਮ੍ਰਿਤ ਵਰਗਾ ਪਾਣੀ ਜਿਹੜੀ ਧਰਤੀ ਦਾ ਸੀ, ਪੰਜ ਦਰਿਆਵਾਂ ਦੀ ਧਰਤੀ ਸੀ, ਜਿੱਥੋਂ ਮਰਜ਼ੀ ਪਾਣੀ ਕਿਤੇ ਟੋਭੇ 'ਚ ਖੜਾ ਹੈ, ਕਿਤੇ ਨਹਿਰ 'ਚ ਵਗਦਾ ਹੈ, ਕਿਤੇ ਖਾਲ 'ਚ ਚੱਲਦਾ, ਪੀ ਲੈਂਦੇ ਸੀ ਲੋਕ। ਅੱਜ ਕੱਲ੍ਹ ਉਹ ਪ੍ਰਦੂਸ਼ਿਤ ਇੰਨਾ ਹੋ ਗਿਆ ਕਿ ਹੁਣ ਪੀ ਕੇ ਬਿਮਾਰੀਆਂ ਲੱਗਦੀਆਂ ਨੇ। ਪਹਿਲਾਂ ਪੀ ਕੇ ਤੰਦਰੁਸਤੀ ਹੁੰਦੀ ਹੁੰਦੀ ਸੀ ਕਿ ਪਾਣੀ ਪੰਜਾਬ ਦਾ ਪੀ ਲਿਆ, ਪੰਜਾਬ ਦਾ ਪਾਣੀ ਪੀ ਕੇ ਵੀ ਬੰਦੇ ਖੜੇ ਹੋ ਜਾਂਦੇ ਨੇ। ਤਾਂ ਉਹਨੇ ਨੁਕਸਾਨ ਕੀ ਕੀਤਾ ਸਾਡਾ? ਨੁਕਸਾਨ ਇਹ ਕੀਤਾ, ਉਹ ਕਹਿੰਦੇ ਪਹਿਲਾਂ ਤੁਹਾਡਾ ਪਾਣੀ ਵਿਗਾੜਤਾ, ਹਾਲਾਂਕਿ ਕੁਦਰਤ ਦੀ ਦਾਤ ਹੈ, ਕਿਸੇ ਨੇ ਆਪ ਨਹੀਂ ਬਣਾਈ, ਕਿਸੇ ਨੇ ਫੈਕਟਰੀ 'ਚ ਨਹੀਂ ਬਣਾਈ, ਤੇ ਉਸ ਕੁਦਰਤ ਦੀ ਦਾਤ ਸਭ ਨੂੰ ਮੁਫਤ ਵੀ ਮਿਲਦੀ ਸੀ, ਬਰਾਬਰ ਮਿਲਦੀ ਸੀ, ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਜਿੱਥੋਂ ਮਰਜ਼ੀ ਸਾਰੇ ਪਾਣੀ ਪੀਂਦੇ ਸੀ। ਤੇ ਹੁਣ ਉਹ ਵੀ ਮੁੱਲ ਵਿਕਣ ਲੱਗ ਗਈ। ਆਮ ਫੰਕਸ਼ਨਾਂ ਦੇ ਵਿੱਚ ਆਪਾਂ ਲਗਾਤਾਰ ਦੇਖਦੇ ਹਾਂ ਕਿ ਪਲਾਸਟਿਕ ਦੀਆਂ ਬੋਤਲਾਂ ਵਾਲਾ, ਪਲਾਸਟਿਕ ਦੀਆਂ ਪੀਪੀਆਂ ਵਾਲਾ ਪਾਣੀ ਆਉਣ ਲੱਗ ਗਿਆ। ਮੁੱਲ ਖਰੀਦ ਕੇ ਪੀਓ ਤੇ ਜਾਂ ਆਰ ਓ ਲਵਾਓ ਘਰਾਂ ਦੇ ਵਿੱਚ, ਉਹਨੂੰ ਸ਼ੁੱਧ ਕਰਕੇ ਪੀਓ, ਜੋ ਵੀ ਮਰਜ਼ੀ, ਮਤਲਬ ਖਰਚੇ ਵੱਧ ਗਏ। ਕੁਦਰਤ ਦੀਆਂ ਨਿਆਮਤਾਂ ਵੀ ਅਸੀਂ ਉਸ ਤਰੀਕੇ ਨਾਲ ਰੱਖੀਆਂ ਨਹੀਂ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕੀ ਅਸੀਂ ਇਸ ਢੰਗ ਨਾਲ ਹਰ ਚੀਜ਼ ਮੰਡੀ ਚੋਂ ਖਰੀਦ ਖਰੀਦ ਆਪਣਾ ਜੀਵਨ ਜਿਉ ਸਕਦੇ ਹਾਂ? ਇਹਦੇ ਲਈ ਇਹ ਸਭ ਨੂੰ ਪਤਾ ਹੈ ਕਿ ਪਾਣੀ ਮੁੱਕਣ ਵੀ ਚੱਲਿਆ ਸਾਡਾ, ਡੂੰਘਾ ਹੋ ਗਿਆ ਬਹੁਤ ਜ਼ਿਆਦਾ। ਅੱਜ ਕੱਲ੍ਹ ਬੋਰ, ਨਲਕਾ, ਨਲਕੇ ਤਾਂ ਹੁਣ ਕੰਮ ਹੀ ਨਹੀਂ ਦਿੰਦੇ। ਹੁਣ ਤਾਂ ਬੋਰ ਇੰਨੇ ਡੂੰਘੇ ਹੋ ਗਏ ਕਿ ਜੋ ਇੱਕ ਖੜ ਜਾਏ ਸਾਰਾ ਬਜਟ ਹਿਲਾ ਦਿੰਦੇ ਨੇ ਲੋਕਾਂ ਦਾ ਵੀ ਭਾਈ ਇਹ ਤਾਂ ਦੁਬਾਰਾ ਕਿਵੇਂ ਕੀਤਾ ਜਾਏ। ਗਰੀਬ ਬੰਦਾ ਅੱਗੇ ਘਰੋਂ ਹੀ ਨਲਕਾ ਜੋ ਆਪਣਾ ਗੇੜ ਕੇ ਪਾਣੀ ਦਾ ਪ੍ਰਬੰਧ ਕਰ ਲੈਂਦਾ ਸੀ, ਹੁਣ ਉਹ ਵੀ ਗਿਆ। ਹੁਣ ਤਾਂ ਵਾਟਰ ਵਰਕਸ ਨੇ, ਜੇ ਕਦੇ ਟੈਂਕੀ ਉਹਦੀ ਮੋਟਰ ਫੁੱਕ ਜੇ, ਕਈ ਕਈ ਪੰਜ ਪੰਜ ਚਾਰ ਚਾਰ ਦਿਨ ਲੋਕ, ਅੱਗੇ ਆਪਾਂ ਬਾਹਰਲੇ ਸੂਬਿਆਂ 'ਚ ਦੇਖਦੇ ਸੀ ਕਿੱਡੀ ਕਿੱਡੀ ਦੂਰੋਂ ਘੜੇ ਭਰ ਕੇ ਲਿਆ ਰਹੇ ਨੇ। ਈਵਨ ਪੰਜਾਬ ਦਾ ਵੀ ਕੁਝ ਹਿੱਸਾ ਸੀ ਜਿੱਥੇ ਪਾਣੀ ਖਾਰਾ ਸੀ ਹੇਠਲਾ, ਉੱਥੋਂ ਬਾਹਰੋਂ ਦੂਰੋਂ ਲਿਆਉਣਾ ਪੈਂਦਾ ਸੀ, ਇੱਕ ਇੱਕ ਦੋ ਦੋ ਬੰਦਿਆਂ ਦਾ ਸਾਰਾ ਸਾਰਾ ਦਿਨ ਪਾਣੀ ਢੋਂਦਿਆਂ ਦਾ ਲੱਗਦਾ ਸੀ। ਪੰਜਾਬ ਉਧਰ ਨੂੰ ਹੀ ਜਾ ਰਿਹਾ ਹੁਣ, ਤੇ ਸਾਡਾ ਪਾਣੀ ਜਾਣਬੁੱਝ ਕੇ ਪ੍ਰਦੂਸ਼ਿਤ ਕੀਤਾ ਗਿਆ ਹੈ ਤੇ ਮੁਕਾਇਆ ਵੀ ਜਾ ਰਿਹਾ ਹੈ।
ਪ੍ਰਦੂਸ਼ਿਤ ਕਰਨ ਵਾਲਾ ਕੌਣ ਹੈ ਪਾਣੀ? ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਜਿਹੜੇ ਪ੍ਰੋਜੈਕਟ ਲੱਗਦੇ ਨੇ, ਉਹਨਾਂ ਨੇ ਜਿਹੜਾ ਆਪਣਾ ਪਾਣੀ ਕਿਤੇ ਹੋਰ ਸਾਫ਼ ਕਰਕੇ ਭੇਜਣ ਦੀ ਬਜਾਏ ਜਾਂ ਧਰਤੀ ਦੇ ਹੇਠਾਂ ਅੰਦਰੇ ਬੋਰ ਕਰ ਲਏ, ਹੇਠਾਂ ਪਾ ਰਹੇ ਨੇ, ਜਾਂ ਫਿਰ ਖੁੱਲ੍ਹਾ ਉਹ ਦਰਿਆਵਾਂ ਚ ਆ ਰਿਹਾ। ਉਹ ਜਿੱਥੇ ਵੀ ਜਾਂਦਾ ਦੂਜੇ ਪਾਣੀ ਨੂੰ ਵੀ ਦੂਸ਼ਿਤ ਕਰ ਦਿੰਦਾ। ਇਸੇ ਕਰਕੇ ਬਹੁਤ ਜ਼ਿਆਦਾ ਬਿਮਾਰੀਆਂ ਵੱਧ ਰਹੀਆਂ ਨੇ। ਬਿਮਾਰੀ ਤਾਂ ਇਹ ਨਹੀਂ ਦੇਖਦੀ ਪਿੰਡ ਤੇ ਸ਼ਹਿਰ, ਜਿਹੜਾ ਮਰਜ਼ੀ ਹੈ, ਬਿਮਾਰੀ ਵੱਧ ਰਹੀ ਹੈ। ਬਿਮਾਰੀ ਵੱਧਦੀ ਹੈ, ਉਹਦੇ ਨਾਲ ਪਾਣੀ ਵਾਲੀਆਂ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ। ਕਾਲੇ ਪੀਲੀਏ ਵਰਗੀਆਂ, ਕੈਂਸਰ ਵਰਗੀਆਂ, ਟੀਬੀ ਵਰਗੀਆਂ ਵੱਖ-ਵੱਖ ਕਿਸਮ ਦੀਆਂ ਬਿਮਾਰੀਆਂ ਪਹਿਲਾਂ ਨਾਲੋਂ ਜ਼ਿਆਦਾ ਵੱਧਦੀਆਂ ਨੇ। ਜਦੋਂ ਬਿਮਾਰੀ ਵੱਧਦੀ ਹੈ ਤਾਂ ਜਿੰਨਾ ਕੁ ਅਸੀਂ ਰੋਜੀ ਰੋਟੀ ਲਈ ਕਮਾਉਂਦੇ ਹਾਂ ਪੈਸਾ, ਜਿੰਨਾ ਕੁ ਬੱਚੇ ਦੀ ਵਿੱਦਿਆ ਤੇ ਲਾਉਣਾ ਹੁੰਦਾ ਉਹ ਕਮਾਉਂਦੇ ਹਾਂ, ਜਾਂ ਹੋਰ ਕੰਮਾਂ ਲਈ ਖਰਚ ਕਰਨਾ ਕਬੀਲਦਾਰੀ 'ਚ, ਉਹ ਪੈਸਾ ਫਿਰ ਬਿਮਾਰੀ ਤੇ ਖਰਚ ਕਰਨਾ ਸ਼ੁਰੂ ਹੋ ਜਾਂਦਾ। ਕਿਉਂਕਿ ਡਾਕਟਰ ਨੂੰ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਭਾਈ ਘੱਟ ਲੈ, ਮੇਰੇ ਕੋਲ ਹੈ ਨਹੀਂ। ਉਹ ਕਹਿੰਦਾ ਘੱਟ ਵਾਲਾ ਤਾਂ ਹੋਰ ਜਾ ਦਵਾਖਾਨੇ ਚਲੀ ਜਾ ਕਿਤੇ, ਜਾਂ ਵੀ ਬੰਦੇ ਨੂੰ ਕਹਿੰਦਾ ਭਾਈ ਮੇਰੇ ਕੋਲ ਤਾਂ ਇੰਨੇ ਹੀ ਨੇ। ਆ ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਇਹ ਤਾਂ ਬਿਲਕੁਲ ਹੀ ਛਿੱਲ ਲਾਉਣ ਨੂੰ ਨੇ, ਤਾਂ ਕਹਿੰਦੇ ਇੰਨੇ ਭਰ ਜਾ ਪਹਿਲਾਂ ਉੱਥੇ ਕਾਊਂਟਰ ਤੇ ਤਾਂ ਹੱਥ ਲਾਵਾਂਗੇ ਮਰੀਜ਼ ਨੂੰ, ਨਹੀਂ ਤਾਂ ਹੱਥ ਨਹੀਂ ਲਾਉਂਦੇ। ਤਾਂ ਗਰੀਬ ਬੰਦੇ ਇਲਾਜ ਤੇ ਬਿਨਾਂ ਮਰਨ ਲੱਗੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ, ਕਿਉਂਕਿ ਜਦੋਂ ਇਲਾਜ ਨਹੀਂ ਹੈ ਤਾਂ ਦੋ ਚਾਰ ਸਾਲ ਪਹਿਲੇ ਹੀ ਚੜ ਜਾਂਦਾ ਬੰਦਾ ਗਰੀਬ, ਜਦੋਂ ਤੁਹਾਡੇ ਕੋਲ ਜੇਬ ਦੇ ਵਿੱਚ ਪੈਸੇ ਨਹੀਂ ਹੈ। ਇਸ ਕਰਕੇ ਬਿਮਾਰੀਆਂ ਵੀ ਅਸੀਂ ਆਪ ਛੇੜੀਆਂ ਨੇ। ਸਾਡੀ ਹਵਾ ਪ੍ਰਦੂਸ਼ਿਤ ਹੋ ਗਈ ਹੈ, ਖਾਣ ਪੀਣ ਦੂਸ਼ਿਤ ਹੋ ਗਿਆ ਤੇ ਪਾਣੀ ਪ੍ਰਦੂਸ਼ਿਤ ਹੋ ਗਿਆ। ਪਾਣੀ ਇਹ ਨਹੀਂ ਕਿ ਸਾਨੂੰ ਪਤਾ ਨਹੀਂ ਸੀ, ਸਾਡੇ ਬਹੁਤ ਵਿਦਵਾਨ ਚਾਲੀ ਸਾਲ ਪਹਿਲਾਂ ਕਹਿਣ ਲੱਗ ਗਏ ਸੀ ਕਿ ਜੇ ਝੋਨੇ ਦੀ ਫਸਲ ਐਵੇਂ ਹੁੰਦੀ ਰਹੀ ਤਾਂ ਪਾਣੀ ਪੰਜਾਬ ਦਾ ਮੁੱਕ ਜਾਣਾ ਹੈ। ਉਦੋਂ ਸਾਡੇ ਸਮਝ ਚ ਨਹੀਂ ਆਇਆ, ਬਹੁਤੇ ਲੋਕ ਸਾਡੇ ਕਹਿੰਦੇ ਪਾਣੀ ਵੀ ਕਦੇ ਮੁੱਕਦਾ ਹੁੰਦਾ, ਇਹ ਤਾਂ ਜਿੰਨਾ ਮਰਜ਼ੀ ਫੇਰ ਆ ਜਾਂਦਾ, ਇਹ ਤਾਂ ਕੁਦਰਤ ਨੇ ਦਿੱਤਾ। ਪਰ ਹੁਣ ਤਾਂ ਸਾਡੇ ਸਾਹਮਣੇ, ਹੁਣ ਤਾਂ ਪਤਾ ਲੱਗਣ ਲੱਗ ਗਿਆ ਕਿ ਇਹ ਤਾਂ ਮੁੱਕਣ ਜਾ ਰਿਹਾ, ਮੁੱਕ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਦੇ ਵਾਸਤੇ ਕਰਨਾ ਕਿਹਨੇ ਹੁੰਦਾ ਇਹ ਤਰੱਦਦ? ਜਿਹੜਾ ਸਾਡੇ ਮੁਖੀ ਹੁੰਦੇ ਨੇ, ਜਿਨ੍ਹਾਂ ਨੇ ਪ੍ਰਬੰਧ ਕਰਨਾ ਹੁੰਦਾ, ਉਹ ਪ੍ਰਬੰਧ ਕਰਨਾ ਸੀ ਕਿ ਪਾਣੀ ਕਿਵੇਂ ਬਚਾਈਏ ਅਸੀਂ। ਪਹਿਲੀ ਗੱਲ ਤਾਂ ਮਾਤਰਾ ਦੇ ਵਿੱਚ ਪੂਰਾ ਪਾਣੀ ਕਿਵੇਂ ਬਚੇ, ਦੂਜਾ ਇਹ ਦੂਸ਼ਿਤ ਹੋਣ ਤੋਂ ਕਿਵੇਂ ਬਚਾਈਏ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਨਾ ਹੋਣ। ਉਸ ਲਈ ਨੀਤੀ ਬਣਾਉਣੀ ਹੁੰਦੀ ਹੈ ਤੇ ਕਾਨੂੰਨ ਬਣਾਉਣਾ ਹੁੰਦਾ। ਹੁਣ ਸਾਡੇ ਕਾਨੂੰਨ ਸਗੋਂ ਕਿਵੇਂ ਬਣ ਗਏ, ਉਦੋਂ ਉਲਟ ਬਣ ਗਏ। ਆ ਤਾਜ਼ੇ ਕਾਨੂੰਨ ਬਣੇ ਨੇ ਇਹ ਦੋ। ਇੱਕ ਤਾਂ ਇਹ ਬਣ ਗਿਆ, ਇਹ ਤੋਂ ਪਹਿਲਾਂ ਸਾਡੇ ਕੋਲ ਕਾਨੂੰਨ ਸੀ ਇੱਕ ਉੱਨੀ ਸੌ ਚੁਹੱਤਰ ਚ, ਆਜ਼ਾਦੀ ਤੋਂ ਥੋੜਾ ਸਮਾਂ ਬਾਅਦ ਹੀ ਸਾਡੇ ਪੁਰਖਿਆਂ ਨੇ ਕਾਨੂੰਨ ਬਣਾਇਆ ਕਿ ਜਿਹੜਾ ਪਾਣੀ ਖਰਾਬ ਕਰੂਗਾ, ਪਾਣੀ ਨੂੰ ਦੂਸ਼ਿਤ ਕਰੂਗਾ, ਉਹਨੂੰ ਛੇ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਹੋ ਸਕਦਾ। ਹੁਣ ਇਹਨਾਂ ਨੇ ਕੀ ਕਿਹਾ ਉਹ ਕਹਿੰਦਾ ਜਿਹੜਾ ਪਾਣੀ ਦੂਸ਼ਿਤ ਕਰੂਗਾ, ਤੁਸੀਂ ਗਲਤ ਇਲਜ਼ਾਮ ਲਾ ਰਹੇ ਹੋ ਫੈਕਟਰੀ ਵਾਲਿਆਂ ਤੇ, ਅਮੀਰ ਬੰਦਿਆਂ ਤੇ, ਵੀ ਇਹ ਜ਼ਿਆਦਾ ਪਾਣੀ ਖਰਾਬ ਕਰਦੇ ਨੇ। ਇਹ ਤਾਂ ਬਹੁਤ ਜ਼ਿੰਮੇਵਾਰ ਬੰਦੇ ਨੇ ਵਿਚਾਰੇ, ਕਾਨੂੰਨ ਇਹ ਗਲਤ ਬਣਿਆ ਹੋਇਆ, ਕਾਨੂੰਨ ਬਦਲਤਾ ਜੀ, ਹੁਣ ਕਿਸੇ ਨੂੰ ਸਜ਼ਾ ਨਹੀਂ ਹੁੰਦੀ, ਸਜ਼ਾ ਨਹੀਂ ਹੋ ਸਕਦੀ ਪਾਣੀ ਦੂਸ਼ਿਤ ਕਰਨ ਤੋਂ। ਤਾਂ ਆਪਾਂ ਅੱਗੇ ਆਪ ਆਮ ਕਹਿੰਦੇ ਹੁੰਦੇ ਕਿ ਜਿਹੜਾ ਕੋਈ ਜਨਤਕ ਚੀਜ਼ ਨੂੰ ਖਰਾਬ ਕਰਦਾ, ਸਾਂਝੀ ਚੀਜ਼ ਨੂੰ, ਕੁਦਰਤੀ ਚੀਜ਼ ਨੂੰ, ਉਹਨੂੰ ਕਹਿੰਦੇ ਪਾਪ ਕਰ ਰਿਹਾ, ਪਾਪੀ ਹੈ। ਤਾਂ ਸਾਡੀਆਂ ਸਰਕਾਰਾਂ ਕਾਨੂੰਨ ਦੇ ਰਾਹੀਂ ਪਾਪ ਕਰ ਰਹੀਆਂ ਨੇ ਇਸ ਪੱਧਰ ਦਾ ਕਿ ਹੁਣ ਜੋ ਮਰਜ਼ੀ ਪਾਣੀ ਨੂੰ ਤੁਸੀਂ ਗੰਦ ਪਾਈ ਜਾਓ, ਤੁਹਾਨੂੰ ਸਜ਼ਾ ਨਹੀਂ ਹੋਊਗੀ ਜੀ। ਸਜ਼ਾ ਨਾ ਹੋਣ ਦਾ ਫਿਰ ਮਤਲਬ ਕੀ ਹੈ? ਆ ਜਿਹੜੇ ਦਰਿਆ ਜਾਂਦੇ ਨੇ, ਤੁਸੀਂ ਸੁਣਿਆ ਹੋਣਾ ਹੈ ਕਈ ਵਾਰ ਪੰਜਾਬ 'ਚ ਰੋਜ਼ ਰੌਲਾ ਪੈਂਦਾ ਬੁੱਢੇ ਨਾਲੇ ਦਾ, ਲੁਧਿਆਣੇ ਦੇ ਕੋਲੇ ਦੀ ਜਾਂਦਾ, ਗੰਦਲਾ ਪਾਣੀ ਹੈ, ਉਹ ਜਾ ਕੇ ਸਤਲੁਜ ਦੇ ਦਰਿਆ 'ਚ ਡਿੱਗਦਾ, ਉਹ ਦਰਿਆ ਦਾ ਅੱਗੇ ਤੋਂ ਅੱਗੇ ਰਾਜਸਥਾਨ ਤੱਕ ਲੋਕ ਪਾਣੀ ਪੀਂਦੇ ਨੇ। ਆਪਣੇ ਪੰਜਾਬ ਦੇ ਵਿੱਚ ਤੁਸੀਂ ਸੁਣਿਆ ਹੋਣਾ ਕੈਂਸਰ ਟ੍ਰੇਨ ਟ੍ਰੇਨ ਇੱਕ ਬੀਕਾਨੇਰ ਨੂੰ ਜਾਂਦੀ ਹੈ, ਜਿਹੜੀ ਬਠਿੰਡੇ ਤੋਂ ਸ਼ੁਰੂ ਹੋ ਕੇ, ਉਹ 'ਚ ਕੈਂਸਰ ਦੇ ਮਰੀਜ਼ ਹੁੰਦੇ ਨੇ ਇਕੱਲੇ, ਤੇ ਉੱਥੇ ਬੀਕਾਨੇਰ ਇਲਾਜ ਕਰਾਉਣ ਜਾਂਦੇ ਸੀ। ਉਦੋਂ ਦਾ ਇਹ ਰੌਲਾ ਚੱਲਦਾ ਕਿੰਨੇ ਸਾਲਾਂ ਦਾ ਕਿ ਇਹ ਪਾਣੀ ਬਰਬਾਦ ਕਰ ਦਊਗਾ, ਇਹ ਲੋਕਾਂ ਨੂੰ ਬਿਮਾਰੀਆਂ। ਪਰ ਉਲਟੇ ਪਾਸੇ ਹੋ ਗਏ ਹੁਣ ਤਾਂ ਅਸੀਂ, ਹੁਣ ਉਹਨਾਂ ਦੀ ਸਜ਼ਾ ਵੀ ਰੱਦ ਕਰਤੀ। ਜਦ ਸਜ਼ਾ ਮਿਲ ਸਕਦੀ ਸੀ ਉਦੋਂ ਨਹੀਂ ਹਟੇ ਦੂਸ਼ਿਤ ਕਰਨ ਤੋਂ, ਹੁਣ ਤਾਂ ਸਜ਼ਾ ਹੀ ਨਹੀਂ ਮਿਲਦੀ, ਹੁਣ ਤਾਂ ਜਿੰਨਾ ਮਰਜ਼ੀ ਕਰਨਗੇ। ਕੀ ਇਹਦਾ ਮਤਲਬ ਅਸੀਂ ਇਸ ਕੰਮ ਲਈ ਬਿਠਾਏ ਨੇ ਲੋਕ ਜਿਹੜੇ ਕਾਨੂੰਨ ਬਣਾਉਂਦੇ ਨੇ, ਜਿਨ੍ਹਾਂ ਨੂੰ ਅਸੀਂ ਐਮਐਲਏਆਂ ਨੂੰ, ਐਮਪੀਆਂ ਨੂੰ ਚੁਣ ਕੇ ਭੇਜਦੇ ਹਾਂ ਕਿ ਤੁਸੀਂ ਸਾਡੀ ਜ਼ਿੰਦਗੀ ਬਰਬਾਦ ਕਰੋ? ਔਰ ਆਪਣੇ ਸਾਹਮਣੇ ਹੈ ਕਿੰਨੇ ਕੁ ਬੰਦਿਆਂ ਦੇ ਪੁਰਾਣੇ ਸਮੇਂ 'ਚ ਗੋਡੇ ਖਰਾਬ ਹੁੰਦੇ ਸੀ, ਅੱਜ ਕੱਲ੍ਹ ਚਾਲੀ ਪੰਜਾਹ ਸਾਲ ਦੀ ਉਮਰ 'ਚ ਹੀ ਬਹੁਤ ਲੋਕਾਂ ਦੇ ਗੋਡੇ ਖਰਾਬ ਨੇ। ਹਰ ਪਿੰਡ 'ਚ ਵੀਹ ਪੰਜਾਹ ਮਿਲ ਜਾਣਗੇ, ਗੋਡਾ ਬਦਲਾਇਆ ਜੀ, ਗੋਡਾ ਆਹ ਕੀਤਾ ਜੀ, ਬਾਕੀ ਚੀਜ਼ਾਂ, ਇਹ ਸਾਰੀ ਪਾਣੀ ਦੀਆਂ ਬਿਮਾਰੀਆਂ ਨੇ। ਦੂਸ਼ਿਤ ਪਾਣੀ ਕਰਕੇ, ਕਿਉਂਕਿ ਪਾਣੀ ਇਹੋ ਜਿਹਾ ਮਿਲਦਾ ਉਹ ਹੱਡ ਮੋੜ ਦਿੰਦਾ, ਹੱਡ ਜਾਂ ਸੋਰਾ ਜਿਹੜਾ ਪਾਣੀ 'ਚ ਹੈ ਉਹ ਹੱਡਾਂ ਨੂੰ ਵੈਸੇ ਵੀ ਕਮਜ਼ੋਰ ਕਰਦਾ ਤੇ ਹੱਡਾਂ ਦੇ ਵਿੱਚ ਮਤਲਬ ਬੇਹੱਦ ਜ਼ਿਆਦਾ ਨੁਕਸ ਪੈਦਾ ਕਰ ਦਿੰਦਾ। ਇਹ ਅਸੀਂ ਤੰਦਰੁਸਤੀ ਦੀ ਬਜਾਏ ਬਿਮਾਰੀ ਵੱਲ ਲੈ ਕੇ ਧੱਕ ਰਹੇ ਹਾਂ ਲੋਕਾਂ ਨੂੰ। ਤਾਂ ਕੀ ਇਹਦਾ ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ ਕਿ ਭਾਈ ਜਿਹੜਾ ਪਾਣੀ ਖਰਾਬ ਕਰੂਗਾ ਉਹਨੂੰ ਸਜ਼ਾ ਕਿਉਂ ਨਾ ਹੋਵੇ? ਤੁਸੀਂ ਇਹ ਕਿਵੇਂ ਕਰਤਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ? ਜੇ ਅਸੀਂ ਨਾ ਬੋਲੇ ਫਿਰ ਤਾਂ ਉਹ ਪੈਸੇ ਲੈਂਦੇ ਰਹਿਣਗੇ ਉਦਯੋਗਪਤੀਆਂ ਤੋਂ, ਪੈਸੇ ਲੈ ਕੇ ਵੋਟਾਂ 'ਚ ਖਰਚ ਕੇ ਤੁਹਾਡੀ ਵੋਟ ਲੈਂਦੇ ਰਹਿਣਗੇ, ਕਾਨੂੰਨ ਉਹਦੇ ਮੁਤਾਬਕ ਕਰਨਗੇ ਜੋ ਉਹਨੂੰ ਠੀਕ ਲੱਗਦਾ, ਲੋਕਾਂ ਦੇ ਮੁਤਾਬਕ ਕਾਨੂੰਨ ਨਹੀਂ ਬਣਨਾ। ਇਸ ਕਰਕੇ ਇਹ ਬਹੁਤ ਬੜਾ ਸਵਾਲ ਹੈ ਸਾਡੀਆਂ ਜ਼ਿੰਦਗੀਆਂ ਦਾ ਹੈ, ਇਹ ਬਹੁਤ ਦੂਰ ਨਹੀਂ ਹੈ, ਇਹ ਸਾਡੇ ਚੁੱਲ੍ਹਿਆਂ ਤੇ ਹੈ, ਅਸੀਂ ਹੱਡੀ ਹੰਢਾ ਰਹੇ ਹਾਂ ਲਗਾਤਾਰ। ਹੁਣ ਦੂਜੀ ਗੱਲ ਇਹ ਹੈ ਕਿ ਇਹਦੇ ਨਾਲ ਅੱਗੇ ਰੁਜ਼ਗਾਰ ਖਤਮ ਹੋ ਰਹੇ ਨੇ।
ਪੂਰੀ ਤਰ੍ਹਾਂ ਹੀ। ਜਦੋਂ ਰੁਜ਼ਗਾਰ ਖਤਮ ਹੁੰਦਾ ਹੈ, ਇਹਦਾ ਅਸਰ ਕੀ ਪੈਂਦਾ? ਸਾਡੇ ਸਾਡੇ ਬਹੁਤ ਸਾਰੇ ਬੱਚੇ ਨਾ ਉਮੀਦ ਹੋ ਗਏ, ਜਦ ਉਹਨਾਂ ਕੋਲ ਕੋਈ ਸਾਧਨ ਨਹੀਂ, ਰੁਝੇਵਾਂ ਨਹੀਂ। ਦੋ ਹੀ ਗੱਲਾਂ ਆਪਾਂ ਕਰਦੇ ਆ ਉਹਦੇ 'ਚ। ਇੱਕ ਇਹ ਕਹਿੰਦੇ ਆ, ਵਿਹਲਾ ਮਨ ਸ਼ੈਤਾਨ ਦਾ ਘਰ, ਜਦੋਂ ਵਿਹਲਾ ਬੰਦਾ ਕੋਈ ਕੰਮਕਾਜ ਨਹੀਂ ਹੋਵੇ। ਦੂਜਾ ਇਹ ਕਹਿੰਦੇ ਆ ਕਿ ਉਹ ਨਿਰਾਸ਼ਤਾ 'ਚ ਚਲਾ ਜਾਂਦਾ ਨੌਜਵਾਨ ਬੱਚਾ। ਫਿਰ ਉਹ ਕੀ ਭਾਲਦੇ ਨੇ? ਦੋ ਸਮੱਸਿਆਵਾਂ ਪੰਜਾਬ 'ਚ ਪੈਦਾ ਹੋ ਰਹੀਆਂ ਨੇ। ਇੱਕ ਨਸ਼ੇ ਦੀ, ਲਗਭਗ ਹਰ ਪਿੰਡ 'ਚ ਕਿੰਨੇ ਹੀ ਨੌਜਵਾਨ ਮਿਲ ਜਾਣਗੇ ਤੁਹਾਨੂੰ ਜਿਹੜੇ ਨਸ਼ਾ ਕਰਨ ਲੱਗ ਗਏ, ਨਸ਼ੇ ਦੀ ਲਤ 'ਚ ਲੱਗ ਗਏ। ਉਹ ਨਸ਼ਾ ਪਹਿਲਾਂ ਆਪਣੇ ਘਰ ਨੂੰ ਬਰਬਾਦ ਕਰਦਾ, ਨਾ ਕੇਵਲ ਘਰ ਦਾ ਭਾਂਡਾ ਟਿੰਡਾ ਵੇਚਣ ਤੱਕ ਚਲਾ ਜਾਂਦਾ, ਔਰਤਾਂ ਤੇ ਸਭ ਤੋਂ ਜ਼ਿਆਦਾ ਅਸਰ ਕਰਦਾ। ਜਿਹਦਾ ਜਵਾਕ ਨਸ਼ੇ ਤੇ ਲੱਗ ਗਿਆ, ਪਹਿਲਾਂ ਕੁੱਟਮਾਰ ਮਾਂ-ਬਾਪ ਦੀ ਕਰਦਾ, ਫਿਰ ਖੋਹਦਾ ਕਿਉਂਕਿ ਉਹਦੇ ਤੋੜ ਲੱਗਦੀ ਆ। ਉਸ ਤੋਂ ਬਾਅਦ ਫਿਰ ਉਹ ਅੱਗੇ ਚੋਰੀਆਂ ਡਾਕਿਆਂ ਵੱਲ ਵੱਧ ਜਾਂਦਾ, ਫਿਰ ਹੋਰ ਕ੍ਰਾਈਮ ਅੱਗੇ ਤੋਂ ਅੱਗੇ ਵੱਧਦਾ। ਅੱਜ ਕੱਲ੍ਹ ਸਾਰੇ ਇਲਾਕਿਆਂ ਦੇ ਲੋਕ ਕਹਿੰਦੇ ਨੇ ਜੀ ਮੋਟਰਾਂ ਦੀਆਂ ਕੇਬਲਾਂ ਵੀ ਹੁਣ ਤਾਂ ਵੱਢਣ ਲੱਗ ਗਏ ਜੀ, ਹੁਣ ਫਲਾਨੀ ਜਗ੍ਹਾ ਵੀ ਹੋ ਗਿਆ। ਜਿੱਦੇ ਲਾ ਕੇ ਕਿਹੜੀਆਂ ਚੀਜ਼ਾਂ ਰੱਖ ਲੋਗੇ? ਜੇ ਇਸ ਪਾਸੇ ਵੱਲ ਦੁਨੀਆ ਚੱਲਦੀ ਜਾਊਗੀ ਤਾਂ ਜਿਹੜੇ ਬੁਢਾਪੇ ਦੀ ਡੰਗੋਰੀ ਦੇ ਤੌਰ ਤੇ ਬੱਚੇ ਜੰਮਦੇ ਸੀ ਕਿ ਬੁਢਾਪੇ ਦੀ ਮੇਰੀ ਸਹਾਰਾ ਬਣੋ, ਹੁਣ ਬੁਢਾਪੇ 'ਚ ਵੀ ਉਹੀ ਸਾਹਮਣੇ ਪੈ ਰਹੇ ਨੇ। ਤੇ ਇਸ ਕਰਕੇ ਜੇ ਰੋਜੀ ਰੋਟੀ ਨਾ ਪੈਦਾ ਕੀਤੀ, ਜੇ ਰੁਜ਼ਗਾਰ ਪੈਦਾ ਨਾ ਕੀਤਾ, ਜਿਹੜੀ ਮਨਰੇਗਾ ਹੁਣ ਤੱਕ ਅਠੱਤੀ ਦਿਨ ਕੰਮ ਕਿਉਂ ਮਿਲ ਰਿਹਾ, ਸੌ ਦਿਨ ਕਿਉਂ ਨਹੀਂ ਮਿਲਦਾ? ਜੇ ਕਾਨੂੰਨ 'ਚ ਸੌ ਦਿਨ ਲਿਖਤਾ, ਸੌ ਦਿਨ ਤਾਂ ਦਿਓ। ਹਾਲਾਂਕਿ ਵਧਾਉਣਾ ਚਾਹੀਦਾ, ਭੁੱਖ ਤਾਂ ਰੋਜ਼ ਲੱਗਦੀ ਹੈ, ਭੁੱਖ ਸੌ ਦਿਨ ਨਹੀਂ ਲੱਗਦੀ ਸਾਲ 'ਚੋਂ, ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਤਾਂ ਘੱਟੋ ਘੱਟ ਦੋ ਸੌ ਦਿਨ ਦਾ ਕੰਮ ਤਾਂ ਹਰ ਬੰਦੇ ਨੂੰ ਮਿਲਣ ਦੀ ਗਰੰਟੀ ਕਰਨੀ ਚਾਹੀਦੀ ਹੈ। ਫਿਰ ਖੇਤੀ ਖੇਤਰ ਦੇ ਵਿੱਚ ਮਨਰੇਗਾ ਦੀ ਦਿਹਾੜੀ ਹਰ ਪੰਜ ਏਕੜ ਤੱਕ ਵਾਲਾ ਕਿਸਾਨ ਆਪਣੇ ਖੇਤ 'ਚ ਕੰਮ ਕਰਕੇ ਵੀ ਲੈ ਸਕਦਾ। ਪੰਜਾਬ 'ਚ ਕਿਉਂ ਲਾਗੂ ਨਹੀਂ ਹੈ ਜੀ? ਕਿਉਂਕਿ ਅਸੀਂ ਵੀ ਨਹੀਂ ਮੰਗਦੇ, ਸਾਨੂੰ ਵੀ ਨਹੀਂ ਜਾਣਕਾਰੀ, ਤੇ ਉਹਨਾਂ ਨੇ ਦੇਣੀ ਨਹੀਂ। ਉਹ ਤਾਂ ਸਗੋਂ ਬੰਦ ਕਰਨ ਲੱਗੇ ਨੇ ਸਾਰੇ ਸਿਸਟਮ ਨੂੰ, ਉਹ ਤਾਂ ਰੌਲਾ ਪਵਾਉਣ ਲੱਗੇ ਨੇ। ਕਿਸਾਨ ਨੂੰ ਇਹ ਲੱਗਦਾ, ਚਾਹੇ ਦੋ ਕਨਾਲਾਂ ਵਾਲਾ ਚਾਹੇ ਇੱਕ ਏਕੜ ਵਾਲਾ, ਕਿ ਇਹ ਤਾਂ ਜੀ ਬੀਬੀਆਂ ਤੇ ਬੰਦੇ ਐਵੇਂ ਵਿਗਾੜ ਤੇ ਸਗੋਂ ਇਹ ਤਾਂ ਮਨਰੇਗਾ 'ਚ ਹੋ ਗਿਆ, ਕੰਮ ਵਾਲਾ ਨਹੀਂ ਮਿਲਦਾ। ਦੂਜੇ ਪਾਸੇ ਮਜ਼ਦੂਰਾਂ ਨੂੰ ਇਹ ਲੱਗਣ ਲੱਗ ਗਿਆ ਵੀ ਜਿਹੜੇ ਜ਼ਮੀਨ ਵਾਲੇ ਬੰਦੇ ਨੇ ਇਹ ਤੇ ਸਾਡੇ ਵਿਰੋਧੀ ਨੇ, ਇਹ ਸਾਡੇ ਧੰਦੇ 'ਚ ਰੌਲਾ ਪਾਉਂਦੇ ਨੇ। ਸਗੋਂ ਲੜਾਈ ਦਾ ਇੱਕ ਸਮਾਨ ਤਿਆਰ ਕਰਤਾ ਪਿੰਡਾਂ ਦੇ ਵਿੱਚ। ਜਦੋਂ ਤੁਸੀਂ ਪਿੰਡ ਨੂੰ, ਜੇ ਇੱਕ ਪਰਿਵਾਰ ਨੂੰ ਜੇਕਰ ਕੋਈ ਲੜਾਉਣ ਦਾ ਰੋਜ਼ ਚੁਗਲੀਬਾਜ਼ੀ ਕਰਦਾ ਰਹੇ, ਤਾਂ ਉਹ ਬੰਦਾ ਸਿਆਣਾ ਹੁੰਦਾ ਜਾਂ ਉਹ ਬੰਦਾ ਵਿਗੜਿਆ ਹੋਇਆ ਹੁੰਦਾ? ਇਸੇ ਤਰ੍ਹਾਂ ਸਰਕਾਰਾਂ ਜਿਹੜਾ ਕੰਮ ਕਰਕੇ ਜੇ ਦਫਾੜ ਪਾਉਂਦੀਆਂ ਨੇ ਪਿੰਡਾਂ 'ਚ, ਚਾਹੇ ਉਹ ਪਾਰਟੀਆਂ ਹੋਣ ਚਾਹੇ ਸਰਕਾਰਾਂ, ਕੀ ਉਹ ਚੰਗਾ ਕੰਮ ਕਰ ਰਹੀਆਂ ਨੇ ਜਾਂ ਪਿੰਡ ਦਾ ਭਵਿੱਖ ਤਬਾਹ ਕਰ ਰਹੀਆਂ ਨੇ?
ਔਰ ਜਿਹੜਾ ਵੀ ਫੁੱਟ ਪਾਉਂਦਾ, ਜਿਹੜਾ ਭਾਈਚਾਰੇ ਨੂੰ ਤੋੜਦਾ, ਜਿਹੜਾ ਆਪਸਦਾਰੀ ਦੇ ਵਿੱਚ ਕੋਈ ਨਵਾਂ ਪੰਗਾ ਖੜਾ ਕਰਦਾ, ਉਹ ਹਮੇਸ਼ਾ ਹੀ ਖਰਾਬ ਕਰਦਾ। ਇਹ ਤੋਂ ਬਚਣਾ ਹੁੰਦਾ। ਔਰ ਜੇ ਸਾਨੂੰ ਇਹ ਪਤਾ ਲੱਗ ਜੇ ਕਿ ਇਹ ਦੁਫੇੜ ਪਾਉਂਦਾ ਕਿਵੇਂ ਹੈ, ਕੀ ਕਰਦਾ, ਤਾਂ ਅਸੀਂ ਸਾਂਝੇ ਤੌਰ ਤੇ, ਜੇ ਪਾਣੀ ਪਿੰਡ ਦਾ ਬਚੂਗਾ ਤੇ ਪੰਜਾਬ ਦਾ ਬਚੂ, ਤਾਂ ਸਭ ਨੂੰ ਫਾਇਦਾ ਹੋਊਗਾ। ਉਹ ਕੋਈ ਵੀ ਜਾਤ ਹੋਵੇ, ਕੋਈ ਵੀ ਕਿੱਤਾ ਹੋਵੇ, ਕੋਈ ਵੀ ਧਰਮ ਹੋਵੇ। ਜੇ ਪਾਣੀ ਗੰਧਲਾ ਨਹੀਂ ਹੋਊਗਾ, ਸਾਫ਼ ਪਾਣੀ ਮਿਲੂਗਾ, ਤਾਂ ਸਾਰਿਆਂ ਦੀ ਜ਼ਿੰਦਗੀ ਨੂੰ ਫਾਇਦਾ ਹੋਊਗਾ। ਪਾਣੀ ਬਚਾਉਣ ਦੇ ਵਾਸਤੇ ਜੇਕਰ ਝੋਨੇ ਦੀ ਫਸਲ ਘਟਦੀ ਹੈ, ਦੂਜੀਆਂ ਫਸਲਾਂ ਆਉਂਦੀਆਂ ਨੇ ਅੱਗੇ, ਮੂੰਗਫਲੀ, ਕਪਾਹ, ਨਰਮਾ, ਵੱਖ-ਵੱਖ ਫਸਲਾਂ ਸੀ, ਉਹ ਚ ਰੁਜ਼ਗਾਰ ਵੀ ਜ਼ਿਆਦਾ ਪੈਦਾ ਹੁੰਦਾ। ਉਹਨੂੰ ਚੁਗ ਚੁਗਣ ਲਈ ਵੀ ਬੰਦੇ ਚਾਹੀਦੇ ਨੇ, ਸਬਜ਼ੀ ਤੋੜਨ ਲਈ ਵੀ ਬੰਦੇ ਚਾਹੀਦੇ ਨੇ, ਬਾਕੀ ਚੀਜ਼ਾਂ 'ਚ ਬਾਗਬਾਨੀ ਦੇ ਵਿੱਚ ਵੀ, ਜਿਹੜੇ ਖੇਤਰਾਂ 'ਚ ਬਾਗਬਾਨੀ ਹੈ, ਫਲ ਲੱਗਦੇ ਨੇ, ਸਬਜ਼ੀਆਂ ਬੀਜੀਆਂ ਜਾਂਦੀਆਂ ਨੇ, ਉੱਥੇ ਗਰੀਬ ਨੂੰ ਵੀ ਰੁਜ਼ਗਾਰ ਜ਼ਿਆਦਾ ਮਿਲਦਾ ਦੂਜੇ ਕਿੱਤਿਆਂ ਨਾਲੋਂ ਜਿੱਥੇ ਬਾਕੀ ਦੀ ਮਸ਼ੀਨਰੀ ਹੋ ਗਈ। ਇਸ ਲਈ ਪੰਜਾਬ ਦੀ ਇਹ ਜ਼ਿੰਮੇਵਾਰੀ ਆ ਆਪਣੀ ਆ। ਇੱਕ ਤਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਕੋਲ ਹੈਗੀਆਂ ਨੇ, ਜਿਹੜੇ ਲੀਡਰ ਅਸੀਂ ਸਥਾਨਕ ਤੌਰ ਤੇ ਚੁਣ ਲਿਆ, ਸਰਪੰਚ ਚੁਣ ਲਏ, ਪੰਚ ਚੁਣ ਲਏ, ਇਹ ਉਹਨਾਂ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ ਕਿ ਉਹ ਇਕੱਠ ਬੁਲਾਇਆ ਕਰਨ, ਇਕੱਠ 'ਚ ਇਹ ਚੀਜ਼ਾਂ ਦੇ ਉੱਤੇ ਫੈਸਲੇ ਲੈਣ ਕਿ ਆਪਾਂ ਰਲ ਕੇ ਕੀ ਕਰਨਾ। ਜਿਵੇਂ ਕਹਿੰਦੇ ਨੇ, ਜੇ ਗੱਲ ਨੂੰ ਦਾ ਪਤਾ ਨਾ ਲੱਗੇ ਕਿਸੇ ਦਾ, ਤਾਂ ਕੰਧਾਂ ਨਾਲ ਵੀ ਰਾਏ ਕਰ ਲੈਣੀ ਚਾਹੀਦੀ ਹੈ। ਇਹ ਤਾਂ ਜਿੰਦਾ ਜਾਗਦੇ ਇਨਸਾਨ ਨੇ, ਇਹ ਇਨਸਾਨ ਬੈਠ ਕੇ ਰਾਏ ਕਿਉਂ ਨਹੀਂ ਕਰਦੇ ਕਿ ਆਪਾਂ ਆਪਣੇ ਪਿੰਡ 'ਚ ਕੀ ਕਰ ਸਕਦੇ ਹਾਂ, ਕਿਹੜੀ ਗੱਲ ਗਲਤ ਹੋ ਰਹੀ ਹੈ, ਕਿਹੜੀ ਗੱਲ ਠੀਕ ਹੋ ਰਹੀ ਹੈ? ਔਰ ਇਸ ਕਰਕੇ ਇਹ ਇਕੱਠ ਤਾਂ ਨਹੀਂ ਕਰਦੇ ਕਿਉਂਕਿ ਸਰਪੰਚਾਂ ਪੰਚਾਂ ਨੂੰ ਇਹ ਕਿਹਾ ਹੁੰਦਾ, ਦੇਖੀ ਕਿਤੇ ਦੂਜੇ ਵਿਰੋਧੀ ਨਾਲ ਮਿਲ ਗਿਆ। ਜੇ ਸਹਿਮਤੀ ਹੋ ਜਾਂਦੀ ਹੈ ਪਿੰਡ ਦੀ, ਤਾਂ ਲੀਡਰ ਦੀ ਕੋਠੀ 'ਚ ਰੌਣਕ ਘਟ ਜਾਂਦੀ ਹੈ। ਜੇ ਪਿੰਡ ਦੇ ਭਾਈਚਾਰੇ ਦੇ ਝਗੜੇ ਆਪੇ ਨਿਬੜਨ ਲੱਗ ਜਾਂਦੇ ਨੇ, ਤਾਂ ਥਾਣੇਦਾਰ ਦੀ ਜੇਬ 'ਚ ਪੈਸੇ ਜਾਣੇ ਬੰਦ ਹੋ ਜਾਂਦੇ ਨੇ। ਤੇ ਜੇਕਰ ਇਤਫਾਕ ਵੱਧਦਾ ਆਪਸ ਦੇ ਵਿੱਚ, ਤਾਂ ਅਫਸਰ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਸੇ ਕਰਕੇ ਉਹ ਇੱਕ ਤਰੀਕੇ ਦੇ ਨਾਲ ਪਿੰਡ ਦੀ ਜਿਹੜੀ ਗ੍ਰਾਮ ਸਭਾ ਹੈ ਸਾਂਝੀ, ਉਹਨੂੰ ਅਮਲ 'ਚ ਨਹੀਂ ਆਉਣ ਦਿੰਦੇ, ਉਹਨੂੰ ਬੈਠ ਕੇ ਗੱਲ ਨਹੀਂ ਕਰਨ ਦਿੰਦੇ ਔਰ ਸਾਡੇ ਨੌਜਵਾਨਾਂ 'ਚੋਂ ਸੋਝੀ ਨਹੀਂ ਪੈਦਾ ਕਰਨ ਦਿੰਦੇ ਕਿ ਜਿਹੜੀ ਸੋਝੀ ਨਾਲ ਉਹ ਅੱਗੇ ਆ ਕੇ ਕੰਮ ਕਰਦੇ ਹੋਣ। ਇਹਨਾਂ ਸਾਰੀਆਂ ਚੀਜ਼ਾਂ ਦੇ ਵਾਸਤੇ ਹੀ ਅਸੀਂ ਇਹ ਹੋਕਾ ਦੇ ਰਹੇ ਹਾਂ ਕਿ ਆਪਾਂ ਜ਼ਿੰਦਗੀ ਬਚਾਉਣੀ ਹੈ ਪਹਿਲਾਂ ਆਪਣੀ। ਸਭ ਤੋਂ ਪਹਿਲਾਂ ਜਦੋਂ ਜ਼ਿੰਦਗੀ ਤੇ ਅਟੈਕ ਹੁੰਦਾ, ਹਮਲਾ ਹੁੰਦਾ, ਤਾਂ ਉਹ ਗਰੀਬ ਬੰਦੇ ਤੇ ਹੁੰਦਾ, ਉਸ ਤੋਂ ਬਾਅਦ ਅਗਲੇ ਤੇ, ਫਿਰ ਸਾਰੇ ਪਿੰਡ ਤੇ ਹੁੰਦਾ, ਤੇ ਸਾਰਾ ਪਿੰਡ ਜਦੋਂ ਉਹਦੀ ਜੱਦ ਚ ਆ ਜਾਂਦਾ, ਫਿਰ ਸਾਰੇ ਪੰਜਾਬ ਤੇ ਹੁੰਦਾ। ਹੁਣ ਇਹ ਕੁਝ ਧਾਰਨਾਵਾਂ ਇਹੋ ਜਿਹੀਆਂ ਹੋ ਰਹੀਆਂ ਨੇ, ਚਾਹੇ ਪਾਣੀ ਦੀ ਬਰਬਾਦੀ ਹੈ, ਚਾਹੇ ਜ਼ਮੀਨਾਂ ਵੇਚਣ ਦੀ ਗੱਲ ਹੈ, ਚਾਹੇ ਤੁਹਾਡੇ ਸਾਰੇ ਹੱਕ ਨੇ ਬਿਜਲੀ ਤੋਂ ਲੈ ਕੇ ਵੱਖ-ਵੱਖ, ਇਹ ਹੱਕ ਪੰਜਾਬ ਤੋਂ ਖੋਹ ਕੇ ਕੇਂਦਰ ਕੋਲ ਜਾਣ ਦੀ ਗੱਲ ਹੈ। ਇਹ ਸਾਰੀਆਂ ਗੱਲਾਂ ਸਾਡੀਆਂ ਹੋਂਦ ਦੀਆਂ ਗੱਲਾਂ ਨੇ, ਜਿੰਦਾ ਰਹਿਣ ਦੀਆਂ ਗੱਲਾਂ ਨੇ। ਔਰ ਇਹਨੂੰ ਅਸੀਂ ਰੋਕਣ ਦੇ ਲਈ ਸਾਡੇ ਕੋਲ ਇੱਕ ਹਥਿਆਰ ਹੈ, ਪਿੰਡ ਦੀ ਗ੍ਰਾਮ ਸਭਾ।
ਉਹ ਗ੍ਰਾਮ ਸਭਾ ਦੇ ਵਿੱਚ ਹਾਲਾਂਕਿ ਸਰਪੰਚ ਨੇ ਹੀ ਦੋ ਵਾਰ ਬਣਾਉਣੀ ਹੁੰਦੀ ਹੈ ਸਾਲ ਚੋਂ, ਜੂਨ ਤੇ ਦਸੰਬਰ ਦੇ ਮਹੀਨੇ 'ਚ ਹਾੜੀ ਸਾਉਣੀ, ਉਹਦੇ 'ਚ ਫੈਸਲੇ ਕਰਨੇ ਨੇ। ਹੁਣ ਤਾਜ਼ਾ ਤੁਹਾਨੂੰ ਅਪੀਲ ਇਹੀ ਕਰਨੀ ਹੈ ਕਿ ਪੰਜ ਦਸੰਬਰ ਨੂੰ, ਜਿਹੜਾ ਅਗਲਾ ਮਹੀਨੇ ਦੀ ਪੰਜ ਤਰੀਕ ਆ ਰਹੀ ਹੈ, ਉਹਦੇ ਵਿੱਚ ਸਾਰੇ ਇਲਾਕੇ ਦੀਆਂ ਗ੍ਰਾਮ ਸਭਾਵਾਂ ਤੋਂ ਮਤੇ ਪਵਾ ਕੇ ਉੱਥੇ ਐਸਡੀਐਮ ਨੂੰ ਦੇਣੇ ਨੇ ਤਾਂ ਕਿ ਉਹ ਸੂਬਾ ਸਰਕਾਰ, ਚੀਫ ਮਿਨਿਸਟਰ ਤੱਕ ਜਾਣ। ਇਹਦੇ ਚ ਪਾਣੀ ਬਚਾਉਣ ਦਾ ਮਤਾ, ਜਿਹੜਾ ਪਾਣੀ ਦੂਸ਼ਿਤ ਕਰਦਾ ਹੈ ਉਹਨੂੰ ਹੁਣ ਤੁਸੀਂ ਬਰੀ ਕਰਤਾ, ਉਹ ਕਾਨੂੰਨ ਵਾਪਸ ਲਓ। ਇਹਦੇ ਚ ਸ਼ਾਮਲਾਟਾਂ ਜ਼ਮੀਨਾਂ ਨਾ ਸਾਡੇ ਤੋਂ ਖੋਹੀਆਂ ਜਾਣ। ਜਿਹੜਾ ਪਿੰਡ ਦਾ ਪੈਸਾ ਹੈ, ਪੰਚਾਇਤਾਂ ਦਾ, ਬੋਲੀ ਦਾ ਵੀ ਸ਼ਾਮਲਾਟ ਦਾ, ਜਿੰਨੀ ਬੋਲੀ ਹੁੰਦੀ ਹੈ ਸੌ ਚੋਂ ਬੱਤੀ ਰੁਪਈਏ ਸਰਕਾਰ ਲੈ ਜਾਂਦੀ ਹੈ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ। ਸਰਕਾਰ ਆਪਣੇ ਮੁਲਾਜ਼ਮਾਂ ਨੂੰ ਸਰਕਾਰੀ ਖਜ਼ਾਨੇ ਚੋਂ ਦੇਵੇ ਤੇ ਪਿੰਡ ਦਾ ਪੈਸਾ ਪਿੰਡ 'ਚ ਰਹਿਣ ਦੇਵੇ। ਜਿਹੜੀ ਵੀ ਬੋਲੀ ਆਉਂਦੀ ਹੈ ਤਾਂ ਪਿੰਡ ਦੇ ਪਿੰਡ ਦੇ ਕਿਸੇ ਕੰਮ ਦੇ ਉੱਤੇ ਲੱਗੇ। ਤੇ ਇਸੇ ਢੰਗ ਦੇ ਨਾਲ ਆਪਣਾ ਪਿੰਡ ਦਾ ਪੈਸਾ ਬਚਾਉਣਾ, ਪਿੰਡ ਦੀ ਸ਼ਾਮਲਾਟ ਬਚਾਉਣਾ, ਜਿਹੜੇ ਸਾਡੇ ਅਦਾਰੇ ਨੇ, ਚਾਹੇ ਉਹ ਬਿਜਲੀ ਬੋ ਬਿਜਲੀ ਦਾ ਅਦਾਰਾ ਹੈ, ਚਾਹੇ ਖੇਤੀਬਾੜੀ ਯੂਨੀਵਰਸਿਟੀ ਹੈ, ਚਾਹੇ ਬਾਗਬਾਨੀ ਦਾ ਹੈ, ਜਿਹੜੀਆਂ ਜ਼ਮੀਨਾਂ ਵੇਚਣ ਤੇ ਲਾਈਆਂ ਨੇ, ਇਹ ਫੈਸਲਾ ਵਾਪਸ ਹੋਣਾ ਚਾਹੀਦਾ, ਕਿਉਂਕਿ ਜੇ ਉਹ ਜ਼ਮੀਨਾਂ ਚਲੀਆਂ ਗਈਆਂ, ਉਹ ਸੰਸਥਾਵਾਂ ਮਰ ਜਾਣੀਆਂ ਨੇ। ਸੰਸਥਾਵਾਂ ਮਰ ਗਈਆਂ ਤਾਂ ਸਭ ਕੁਝ ਹੀ ਨਿੱਜੀ ਉਹਦੇ ਹੱਥ 'ਚ ਆ ਜਾਊਗਾ। ਨਿੱਜੀ ਤਰੀਕਾ ਤੁਸੀਂ ਦੇਖ ਹੀ ਸਕਦੇ ਹੋ ਕਿ ਨਿੱਜੀ ਪ੍ਰਾਈਵੇਟ ਸਕੂਲ ਚ ਲਾ ਲਓ ਜਵਾਕ ਵੱਡੇ 'ਚ ਕਿੰਨਾ ਪੈਸਾ ਖਰਚ ਹੋਊ, ਨਿੱਜੀ ਹਸਪਤਾਲ ਦੇ ਵਿੱਚ ਪ੍ਰਾਈਵੇਟ 'ਚ ਇਲਾਜ ਕਰਾ ਲਓ ਕਿੰਨਾ ਜ਼ਿਆਦਾ ਪੈਸਾ ਖਰਚ ਲੱਗਦਾ। ਕੱਲ੍ਹ ਨੂੰ ਬਿਜਲੀ ਨਿੱਜੀ 'ਚ ਜੇ ਚਲੀ ਗਈ, ਕੱਲ੍ਹ ਨੂੰ ਬਾਕੀ ਚਲੇ ਗਏ, ਤਾਂ ਓਨੇ ਪੈਸੇ ਸਾਡੇ ਕੋਲ ਪੇਂਡੂ ਲੋਕਾਂ ਕੋਲ ਨਹੀਂ ਹੋਣਗੇ ਕਿ ਉਹ ਖਰਚ ਕਰਕੇ ਇੰਨਾ ਆਪਣਾ ਅੱਗੇ ਅਗਲੀ ਪੀੜ੍ਹੀਆਂ ਨੂੰ ਤੋਰ ਸਕਣ। ਉਹ ਮਤੇ ਪਾਉਣੇ ਨੇ, ਇੱਕੋ ਦਿਨ 'ਚ ਇੱਕ ਗ੍ਰਾਮ ਸਭਾ 'ਚ ਦੋ ਤਿੰਨ ਮਤੇ ਪੈ ਸਕਦੇ ਨੇ। ਔਰ ਸਰਪੰਚ ਤੇ ਪੰਚਾਂ ਦੀ ਵੀ ਭਲਾਈ ਇਸੇ ਦੇ ਵਿੱਚ ਹੈ ਕਿ ਜੇ ਉਹ ਪਿੰਡ ਨੂੰ ਅਗਵਾਈ ਦੇਣ ਸਗੋਂ ਸੱਚੀ ਤਰੀਕੇ ਦੇ ਨਾਲ, ਉਹਨਾਂ ਦੀ ਹਵਾ ਵੱਲ ਵੀ ਕੋਈ ਨਾ ਮੰਤਰੀ ਝਾਕ ਸਕਦਾ, ਨਾ ਸੰਤਰੀ ਤੇ ਨਾ ਕੋਈ ਇਸੇ ਢੰਗ ਦੇ ਨਾਲ ਕੋਈ ਅਫਸਰ। ਜੇ ਉਹ ਪਿੰਡ ਦੇ ਮੁਤਾਬਕ ਮਤੇ ਪਾਉਣਗੇ, ਪਿੰਡ ਨੂੰ ਇਕੱਠਾ ਸੱਦ ਕੇ ਮਤੇ ਪਾਉਣਗੇ ਆਪਦੀ ਬਜਾਏ। ਜੇ ਉਹ ਇਕੱਲੇ ਪਾਉਣਗੇ, ਉਹਨਾਂ ਦੇ ਮਤੇ ਨੂੰ ਬੀਡੀਓ ਵੀ ਬਦਲ ਸਕਦਾ। ਜੇ ਉਹ ਇਕੱਲੇ ਪਾਉਣਗੇ, ਉਹਨਾਂ ਤੇ ਜਾਅਲੀ ਪਰਚੇ ਸਰਕਾਰਾਂ ਵੀ ਦਰਜ ਕਰ ਸਕਦੀਆਂ ਨੇ। ਜੇ ਪਿੰਡ ਦੀ ਗ੍ਰਾਮ ਸਭਾ ਪਾਏਗੀ, ਗ੍ਰਾਮ ਸਭਾ ਦੇ ਮਤੇ ਨੂੰ ਰੱਦ ਕਰਨ ਦੀ ਤਾਕਤ ਦਾ ਅੱਜ ਤੱਕ ਇਸ ਦੇਸ਼ 'ਚ ਕੋਈ ਪੈਦਾ ਨਹੀਂ ਹੋਇਆ, ਨਾ ਪ੍ਰਧਾਨ ਮੰਤਰੀ, ਨਾ ਮੁੱਖ ਮੰਤਰੀ, ਨਾ ਕੋਈ ਅਦਾਲਤ। ਐਡੀ ਤਾਕਤਵਰ ਸੰਸਥਾ ਸਾਡੇ ਕੋਲ ਹੈ, ਪਰ ਉਹਦੀ ਜਾਣਕਾਰੀ ਨਹੀਂ ਹੈ। ਜੇ ਉਹਦੇ ਬਾਰੇ ਜਾਗਰੂਕ ਹੋ ਕੇ ਅਸੀਂ ਉਹਦੀ ਵਰਤੋਂ ਕਰਨ ਲੱਗ ਜਾਈਏ ਤਾਂ ਲਾਜ਼ਮੀ ਹੈ ਅਸੀਂ ਆਪਣੇ ਪਿੰਡਾਂ ਨੂੰ ਵੀ ਬਚਾਵਾਂਗੇ ਤੇ ਅਸੀਂ ਪੰਜਾਬ ਨੂੰ ਵੀ ਬਚਾ ਲਾਂਗੇ। ਇਹ ਹੁਣ ਸਾਡਾ ਆਪਣੀ ਜ਼ਿੰਮੇਵਾਰੀ ਬਣਦੀ ਹੈ ਔਰ ਜਿੰਨੀ ਕੁ ਸੋਝੀ ਨਾਲ ਅਸੀਂ ਕੰਮ ਕਰਾਂਗੇ, ਆਪਣਾ ਕੰਮ ਆਪ ਕਰਨ ਦਾ ਜਿਹੜਾ ਕੰਮ ਹੈ।
ਉਹ ਹੀ ਕਰਨਾ ਪਊਗਾ। ਬਾਹਰੋਂ ਕਿਸੇ ਨੇ ਆ ਕੇ ਸਾਡੀ ਜ਼ਿੰਦਗੀ ਬਚਾਉਣੀ ਨਹੀਂ ਹੈ। ਆਪਣੇ ਬਚਾਅ ਲਈ, ਜਿਵੇਂ ਅਸੀਂ ਇਕੱਲੇ ਇਕੱਲੇ ਆਪਣੇ ਪਰਿਵਾਰਾਂ 'ਚ ਜੂਝ ਰਹੇ ਹਾਂ ਆਪਣੇ ਬੱਚਿਆਂ ਦੀ ਜ਼ਿੰਦਗੀ ਚੰਗੀ ਕਰਨ ਲਈ, ਉਵੇਂ ਪਿੰਡ ਨੂੰ ਬਚਾਉਣ ਲਈ ਪਿੰਡ ਲਈ ਸਾਂਝੇ ਤੌਰ ਤੇ ਜੂਝਣਾ ਪਏਗਾ। ਪੰਜਾਬ ਨੂੰ ਬਚਾਉਣ ਲਈ ਫਿਰ ਸਾਰਿਆਂ ਲੋਕਾਂ ਨੂੰ ਇਕੱਠੇ ਹੋ ਕੇ ਜੂਝਣਾ ਪਊਗਾ। ਜਿਵੇਂ ਪਹਿਲਾਂ ਵੀ ਪੰਜਾਬ ਬਹੁਤ ਸਾਰੇ ਮਾਮਲਿਆਂ 'ਚ, ਚਾਹੇ ਕਿਸਾਨ ਅੰਦੋਲਨ ਸੀ, ਚਾਹੇ ਲੈਂਡ ਪੂਲਿੰਗ ਵਾਲੀ ਪਾਲਿਸੀ ਸੀ, ਚਾਹੇ ਪੰਜਾਬ ਦੀ ਯੂਨੀਵਰਸਿਟੀ ਬਚਾਉਣ ਵਾਲੀ ਪਾਲਿਸੀ ਹੈ, ਲੋਕ ਇਕੱਲੇ ਇਕੱਲੇ ਤੇ ਇਕੱਠੇ ਹੋ ਗਏ, ਜਿੱਥੇ ਉਹ ਬਚ ਗਿਆ, ਜਿੱਥੇ ਗੌਲਿਆ ਨਹੀਂ ਉਹ ਸਾਡੇ ਤੋਂ ਖੋਹ ਲਈ ਗਈ। ਹੁਣ ਇਹ ਅਸੀਂ ਫੈਸਲਾ ਕਰਨਾ, ਅਸੀਂ ਆਪਣਾ ਪਾਣੀ ਤੇ ਆਪਣੀਆਂ ਜਾਇਦਾਦਾਂ ਬਚਾਉਣੀਆਂ ਨੇ ਜਾਂ ਇਹਨੂੰ ਅੱਖਾਂ ਮੀਚ ਕੇ ਜਾਣ ਦੇਣਾ। ਔਰ ਪਰ ਪੰਜਾਬ ਦੇ ਲੋਕ, ਸਾਡਾ ਵਿਰਸਾ ਹੈ, ਸਾਡਾ ਇਤਿਹਾਸ ਹੈ, ਸਾਡੇ ਗੁਰੂ ਸਾਹਿਬਾਨ ਸਾਨੂੰ ਬਾਰ-ਬਾਰ ਇਹ ਸੁਨੇਹਾ ਦੇ ਕੇ ਗਏ ਨੇ। ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਹੁਣ ਮਨਾਇਆ ਜਾ ਰਿਹਾ, ਜਿਨ੍ਹਾਂ ਨੇ ਉਹਨਾਂ ਨੇ ਆਪ ਹੀ ਨਹੀਂ ਇਕੱਲੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਸਾਰਿਆਂ ਨੇ ਜਿਹੜੇ ਉਹਨਾਂ ਨੇ ਵੀ ਕੁਰਬਾਨੀ ਦਿੱਤੀ। ਕਾਹਦੇ ਲਈ ਦਿੱਤੀ? ਜ਼ੁਲਮ ਦੇ ਖਿਲਾਫ, ਕਿ ਜ਼ਬਰਦਸਤੀ ਤੁਸੀਂ ਕਿਸੇ ਨੂੰ ਆਪਣੇ ਢੰਗ ਨਾਲ ਨਹੀਂ ਚਲਾ ਸਕਦੇ। ਇਸੇ ਢੰਗ ਦੇ ਨਾਲ ਸਾਨੂੰ ਇਹ ਅੱਖ 'ਚ ਅੱਖ ਪਾ ਕੇ ਗੱਲ ਕਰਨਾ, ਆਪਣੀ ਗੱਲ ਨੂੰ ਕਹਿਣ ਦਾ ਬਲ ਸਿੱਖਣਾ। ਜੇ ਅਸੀਂ ਗੁਰੂਆਂ ਦੇ ਵਾਰਸ ਹਾਂ, ਉਹਨਾਂ ਦਾ ਸ਼ਤਾਬਦੀ ਵੀ ਮਨਾ ਰਹੇ ਹਾਂ, ਇਸ ਸ਼ਤਾਬਦੀ ਦੇ ਵਿੱਚ ਸਾਨੂੰ ਇੱਧਰ ਨੂੰ ਕਦਮ ਵਧਾਉਣਾ ਪਏਗਾ। ਜਦੋਂ ਕਦਮ ਵਧਾਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਤਾਕਤ ਦਾ ਵੀ ਅਹਿਸਾਸ ਹੋ ਜਾਏਗਾ ਤੇ ਸਰਕਾਰਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਲੋਕ ਹੁਣ ਜਾਗਰੂਕ ਹੁੰਦੇ ਜਾ ਰਹੇ ਨੇ। ਪੰਜ ਤਰੀਕ ਨੂੰ ਉਹ ਮਤੇ ਲੈ ਕੇ ਵੱਡੀ ਗਿਣਤੀ ਚ ਆਓ। ਜਦੋਂ ਪੂਰੇ ਲੋਕਾਂ ਦੇ ਮਤੇ ਗ੍ਰਾਮ ਸਭਾਵਾਂ ਦੇ ਉਹਨਾਂ ਦੇ ਸਾਹਮਣੇ ਜਾਣਗੇ, ਫਿਰ ਉਹਨਾਂ ਨੂੰ ਆਪਣੇ ਆਪ ਅਹਿਸਾਸ ਹੋਣਾ ਕਿ ਵਾਪਸ ਲੈਣੇ ਪੈਣਗੇ ਇਹ ਚੀਜ਼ਾਂ, ਨਹੀਂ ਤਾਂ ਫਿਰ ਉਦੋਂ ਸਾਡੇ ਖਿਲਾਫ ਲੋਕ ਹੋਣਗੇ। ਤਾਂ ਜਦੋਂ ਲੋਕ ਖਿਲਾਫ ਹੁੰਦੇ ਨੇ, ਕੋਈ ਵੱਡੀ ਤੋਂ ਵੱਡੀ ਤਾਕਤ ਵੀ ਖੜ ਨਹੀਂ ਸਕਦੀ। ਇਹਨਾਂ ਹੀ ਗੱਲਾਂ ਦੇ ਨਾਲ ਕਿ ਆਪਾਂ ਰਲ ਮਿਲ ਕੇ ਪਿੰਡ ਵੀ ਬਚਾਉਣੇ ਨੇ, ਪੰਜਾਬ ਵੀ ਬਚਾਉਣਾ ਹੈ, ਸਭ ਦੀ ਰਾਏ ਨਾਲ, ਸਭ ਦੀ ਸਹਿਮਤੀ ਨਾਲ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਵੀ ਸਵਾਰਨਾ ਹੈ, ਰੁਜ਼ਗਾਰ ਦੇ ਮੌਕੇ ਵੀ ਪੈਦਾ ਕਰਨੇ ਨੇ। ਫਿਰ ਅਸੀਂ ਕੁਝ ਨਾ ਕੁਝ ਇਹ ਕਹਿਣਗੇ ਸਾਡੇ ਆਉਣ ਵਾਲੀ ਪੀੜ੍ਹੀ ਵੀ ਵੀ ਸਾਡੇ ਜਿਹੜੇ ਪੁਰਖੇ ਸੀ ਥੋੜ੍ਹੇ ਸਮਝਦਾਰ ਵੀ ਸੀ ਤੇ ਦਲੇਰ ਵੀ ਸੀ, ਕੁਝ ਕਰਕੇ ਗਏ ਨੇ। ਨਹੀਂ ਤਾਂ ਅਸੀਂ ਉਹਨਾਂ ਵਾਲਾ ਵੀ ਪਾਣੀ ਮੁਕਾ ਦਾਂਗੇ, ਉਹਨਾਂ ਵਾਲੀ ਹਵਾ, ਉਹਨਾਂ ਦੀਆਂ ਜ਼ਮੀਨਾਂ, ਇਹ ਸਭ ਕੁਝ ਵਿਕਾ ਕੇ ਚੱਲੇ ਆ, ਤਾਂ ਇਤਿਹਾਸ ਸਾਨੂੰ ਮਾਫ ਕਿਵੇਂ ਕਰੂਗਾ ਉਸ ਸਾਰੇ ਮਾਮਲੇ ਦੇ ਵਿੱਚ? ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਸੀਂ ਸੁਣਿਆ ਤੇ ਅੱਗੇ ਤੋਂ ਅਮਲ ਕਰਨ ਦੀ ਉਮੀਦ ਵੀ ਕਰਦਾ।